ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਅੱਜ ਤੁਹਾਨੂੰ ਇੱਕ ਟੌਪ ਕਲਾਸ ਦੀ HF ਦੀ ਪਿਓਰ ਚ ਗਾਂ ਵਿਖਾ ਰਹੇ ਹਾਂ। ਇਹ ਦੂਜੇ ਸੂਏ ਵੈੜ ਨੇ ਸੂਣਾ ਆ ਤੇ ਇੱਕ ਪਰਲੇ ਪਾਸੇ ਕ੍ਰਾਸ ਬਰੀਡ ਗਾਂ ਖੜੀ ਆ, ਉਹ ਸੱਜਰ ਸੂਈ ਆ ਤੇ ਉਹਦੇ ਮਗਰ ਬਹੁਤ ਸ਼ਾਨਦਾਰ ਵੱਛੀ ਆ, ਤੁਹਾਨੂੰ ਵੀ ਵਿਖਾਉਂਦੇ ਆ। ਜਿਹੜੇ ਵੀਰ ਚੈਨਲ ਨੂੰ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦੇਣਾ, ਭਾਵੇਂ ਕਿਸੇ ਵੀ ਲੱਗੀ ਆ, ਕੋਈ ਚੰਗੀ ਹੈ ਚਾਹੇ ਮਾੜੀ ਗਾਂ, ਵੀ ਇਸ ਤਰ੍ਹਾਂ ਨਾਲ ਉਤਸ਼ਾਹ ਵੱਧਦਾ ਆ ਤੇ ਪਤਾ ਲੱਗਦਾ ਵੀ ਹਾਂ ਵੀ ਆਪਾਂ ਵੀਡੀਓ ਪਾ ਰਹੇ ਹਾਂ, ਉਹ ਗਾਂ ਚੰਗੀ ਸੀ ਜਾਂ ਮਾੜੀ ਸੀ। ਤੇ ਫਿਰ ਹੀ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਚੰਗੀਆਂ ਵੀਡੀਓ ਪਾ ਸਕਾਂਗੇ ਆਪਾਂ, ਜੇ ਤੁਸੀਂ ਕਮੈਂਟ ਬਾਕਸ 'ਚ ਆਪਣਾ ਸੁਝਾਅ ਦਿਓਗੇ ਤਾਂ। ਤੇ ਬਾਕੀ ਲਾਈਕ ਵੀ ਕਰਨਾ। ਤੇ ਵੀਡੀਓ 'ਚ ਜਿਹੜੀ ਤੁਸੀਂ ਗਾਂ ਵੈੜ ਦੇਖ ਰਹੇ ਹੋ, ਸਭ ਤੋਂ ਪਹਿਲੇ ਨੰਬਰ 'ਤੇ ਗਾਂ ਦੂਸਰੇ ਸਾਈਡ ਖੜੀ ਆ। ਵੈੜ ਜਿਹੜੀ ਖੜੀ ਆ, ਇਹ ਦੂਜੇ ਸੂਏ ਸੂਣਾ ਆ। ਤੇ ਬਾਕੀ ਪੂਰੀ ਪ੍ਰੋਪਰ ਜਾਣਕਾਰੀ ਲੈ ਕੇ ਵੀਰ ਤੋਂ ਦੱਸਾਂਗੇ। ਬਾਕੀ ਸਭ ਤੋਂ ਪਹਿਲਾਂ ਤੁਹਾਨੂੰ HF ਦੀਆਂ ਪ੍ਰੋਪਰ ਨਿਸ਼ਾਨੀਆਂ ਵਿਖਾਉਂਦੇ ਆ ਵੀ HF ਦੀਆਂ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਹੈ। ਅਗਲੇ ਪਾਸੇ ਤੁਸੀਂ ਝਾਲਰ ਤੋਂ ਦੇਖ ਸਕਦੇ ਹੋ, ਝਾਲਰ ਕੋਈ ਬਾਹਲੀ ਵੱਡੀ ਨਹੀਂ ਗੀ, ਜਿਵੇਂ ਆਮ ਵੱਡੀ ਝਾਲਰ ਹੋਵੇ ਕ੍ਰਾਸ ਬਰੀਡ ਨੂੰ ਦਰਸਾਉਂਦੀ ਆ। ਬਿਲਕੁਲ ਮੂੰਹ ਦੇ ਨਾਲ ਲੱਗੀ ਧੌਣ ਤੁਸੀਂ ਦੇਖ ਸਕਦੇ ਹੋ, ਪੂਰੀ ਪੂਰੀ ਆ। ਤੇ ਕੰਨਾਂ ਤੋਂ ਵੀ ਤੁਸੀਂ ਦੇਖ ਸਕਦੇ ਹੋ, ਛੋਟਾ ਕੰਨ, ਤੇ ਇਹਦਾ ਨੰਬਰ ਵੀ ਲੱਗਿਆ ਹੋਇਆ ਵੈੜ ਦਾ, ਔਰ ਟੈਗ ਉਹੀ ਵੀ ਆ। ਤੇ ਛੋਟਾ ਮੂੰਹ ਬਿਲਕੁਲ ਵੀ ਦੂਜੀ ਸੂਈ ਵੈੜ ਕਰਕੇ ਤੇ ਦਰਸਾਉਂਦੀ ਵੀ ਵਾਕਈ ਦੂਜੀ ਸੂਈ ਵੈੜ ਆ, ਛੋਟਾ ਮੂੰਹ ਆ। ਤੇ ਜੇ ਸਰੀਰ ਦੀ ਬਣਤਰ ਦੀ ਗੱਲ ਕਰੀਏ ਤੇ ਸਰੀਰ ਬੋਡੀ ਸਟਰਕਚਰ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ ਪੂਰੀ ਹੈਵੀ ਵੈੜ ਆ, ਪੂਰੇ ਚੰਗੇ ਕੱਦ ਕਾਠ ਵਾਲੀ ਆ ਤੇ ਵੇਖਣ ਤੋਂ ਲੱਗਦਾ ਚੰਗੇ ਦੁੱਧ ਤੋਂ ਦੇ ਸਕਦੀ ਆ। ਤੇ ਤੁਹਾਨੂੰ ਬੈਕ ਤੋਂ ਵੀ ਵਿਖਾ ਰਹੇ ਆ ਵੀ ਬੈਕ ਤੋਂ ਵੈੜ ਦੇਖ ਸਕਦੇ ਹੋ ਵੀ ਪੂਰੀ ਚੌੜੀ ਵੈੜ ਆ, ਪੂਰੀ ਚੌੜੀ ਵੈੜ ਆ। ਤੇ ਜੇ ਥਣਾਂ ਦੀ ਪਿੱਛੇ ਤੋਂ ਬੈਕ ਤੋਂ ਵਿਖਾਈਏ ਤੇ ਥਣਾਂ 'ਚ ਪੂਰੀ ਚੰਗੀ ਸਪੇਸ ਆ, ਚੰਗੀ ਦੂਰੀ ਆ। ਤੇ ਥੱਲੇ ਬੈਠਿਆਂ ਤੁਹਾਨੂੰ ਕੋਈ ਹਜੇ ਨਹੀਂ ਵੀ ਭਲਾ ਨਹੀਂ ਵਾਈਆਂ ਜੀ, ਸੂਣ ਦੇ ਬੱਚਿਆਂ ਦੇ ਦਿਨ ਅਜੇ ਕਾਫੀ ਪਏ ਆ ਜੇ। ਤੇ ਥਣ ਤੁਸੀਂ ਸਾਈਡ ਤੋਂ ਅੱਗੇ ਤੋਂ ਵੀ ਦੇਖ ਸਕਦੇ ਹੋ, ਥਣਾਂ 'ਚ ਦੋਨੇ ਪਾਸੇ ਥਣਾਂ 'ਚ ਚੰਗੀ ਤੇ ਕਾਫੀ ਚੰਗੀ ਦੂਰੀ ਆ ਤੇ ਵਧੀਆ ਲੇਵਾ ਕੱਢਦੀ ਆ ਰਹੀ ਹੈ। ਤੇ ਵੀਰ ਤੋਂ ਪ੍ਰੋਪਰ ਜਾਣਕਾਰੀ ਲੈ ਦੱਸਾਂਗੇ ਇਹ 'ਚ ਕਿੰਨਾ ਟਾਈਮ ਪਿਆ। ਤੇ ਨਾਲ ਹੀ ਆਪਾਂ ਦੂਜੀ ਗਾਂ ਦੀ ਵੀ ਜਾਣਕਾਰੀ ਵਿੱਚ ਲੈ ਦਿੰਦੇ ਹਾਂ। ਇੱਕ ਇਹ ਵੈੜ ਸੂਈ ਆ, ਇਹ ਗਾਂ ਆ, ਇਹ ਗਾਂ ਜਿਹੜੀ ਆ ਵੀ ਵੀਰੇ ਕੋਲ ਤੀਜੇ ਸੂਏ ਸੂਈ ਆ ਤੇ ਮਗਰਾਂ ਦੇ ਵੱਛੀ ਆ। ਤੇ ਵੀ ਲੇਵੇ ਤੋਂ ਵੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਚੰਗੀ ਵੈੜ ਹੈ। ਤੇ ਸੁਬਾਹ ਦਾ ਟਾਈਮ ਹੈ ਤੇ ਧਾਰ ਇਹਨੇ ਕੱਢੀ ਹੋਈ ਹੈ, ਧਾਰ ਕੱਢਣ ਦੇ ਬਾਵਜੂਦ ਵੀ ਇਹ ਲੇਵਾ ਚੰਗਾ ਵਿਖਾ ਰਹੀ ਹੈ ਤੇ ਪਿੱਛੇ ਤੋਂ ਵੀ ਕਾਫੀ ਚੌੜੀ ਹੈ। ਵਜਨ ਘੱਟ ਤੁਸੀਂ ਲੇਵਾ ਦੇ ਸਕਦੇ ਹੋ, ਥਣਾਂ ਦੀ ਦੂਰੀ ਕਾਫੀ ਚੰਗੀ ਹੈ ਇਸ 'ਚ ਵੀ ਤੇ ਫੇਸ ਕੁਆਲਿਟੀ ਇਹਦੀ ਵੀ ਬਹੁਤ ਸ਼ਾਨਦਾਰ ਹੈ।
ਤੇ ਕੁਆਲਿਟੀ ਤੇ ਥੋੜੀ ਜਿਹੀ ਦੀ ਝਾਲਰ ਵੱਡੀ ਤੁਸੀਂ ਦੇਖ ਸਕਦੇ ਹੋ। ਇਹ HF ਤੇ ਕ੍ਰਾਸ ਬ੍ਰੈਡ ਦਾ ਮਿਕਸ ਪੈਂਦਾ ਆ ਤੇ ਜੇ ਬੋਡੀ ਸਟਰਕਚਰ ਦੀ ਗੱਲ ਕਰੀਏ ਤੇ HF ਚ ਪੈਂਦੀ ਆ, ਥੋੜਾ ਜਿਹਾ ਕ੍ਰਾਸ ਬ੍ਰੈਡ ਨੂੰ ਕੁਝ ਪਰਸੈਂਟ ਵਿਖਾਉਂਦੀ ਹੈ। ਤੇ ਇਹ ਵੀ ਗਾਂ ਚੰਗੇ ਦੁੱਧ ਤੋਂ ਉਮੀਦ ਆ। ਬਾਕੀ ਪ੍ਰੋਪਰ ਵੀਰ ਤੋਂ ਜਾਣਕਾਰੀ ਲੈ ਕੇ ਤੁਹਾਨੂੰ ਦੱਸਦੇ ਆ ਵੀ ਇਹ ਇਸ ਗਾਂ ਥੱਲੇ ਦੁੱਧ ਕਿੰਨਾ ਆ ਤੇ ਉਹ ਵੈੜ ਦੀ ਕੀ ਪ੍ਰੋਸੈਸ, ਕਿਹੜੇ ਸੀਮਨ ਦੇ ਆ ਜਾਂ ਲੱਗਿਆ ਜਾਂ ਉਹਨਾਂ ਨੂੰ ਕੋਈ ਸੀਮਨ ਦਾ ਪਤਾ ਆ, ਕੁਝ ਵੀ ਜਾਣਕਾਰੀ ਆ ਤੁਹਾਨੂੰ ਲੈ ਕੇ ਦੱਸਦੇ ਹਾਂ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਛੋਟੇ ਵੀਰ, ਜਿਹੜੀ ਤੁਹਾਡੇ ਕੋਲ ਗਾਂ ਸੂਈ ਆ, ਵੀ ਇਹ ਕਿੰਨਵੇਂ ਸੂਈ ਹੈ ਜੀ?
ਇਹ ਤੀਜਾ ਸੂਆ ਸੂਈ ਹੈ ਜੀ, ਰਾਤ ਸੂਈ ਹੈ ਜੀ।
ਅੱਛਾ, ਰਾਤ ਸੂਈ ਹੈ। ਤੇ ਮਗਰ ਬੱਚਾ ਕੀ ਹੈ ਜੀ?
ਇਹਨੇ ਬੱਸੀ ਦਿੱਤੀ ਹੈ ਜੀ ਚੰਗੇ ਸੀਮਨ ਦੀ।
ਚੰਗੇ ਸੀਮਨ ਦੀ ਬੱਚੀ ਦਿੱਤੀ ਹੈ ਜੀ। ਤੇ ਦੁੱਧ ਦੀ ਤੁਹਾਨੂੰ ਕਿੰਨੀ ਕੁ ਉਮੀਦ ਹੈ ਤੁਹਾਨੂੰ?
ਦੁੱਧ ਜੇ ਹਿਸਾਬ ਤੇ ਅਸੀਂ ਸਾਂਭੀ ਹੈ ਜੀ, ਸਾਡੇ ਨੂੰ 25 ਪਲੱਸ ਚੱਲਣ ਦੀ ਉਮੀਦ ਹੈ ਜੀ ਇਹਦੀ।
ਅੱਛਾ, 25 ਪਲੱਸ ਚੱਲਣ ਦੀ ਉਮੀਦ ਹੈ ਜੀ।
ਹਾਂਜੀ, ਬੰਦਾ ਜੇ ਸਾਂਭੇ ਗਾਂ ਵੀ।
ਆਹੋ, ਜਿਵੇਂ ਗਰਮੀ ਆ, ਜੇ ਸਾਂਭੇ ਤਾਂ ਦੁੱਧ ਚੰਗਾ ਦੇ ਸਕਦੀ। ਉਹ ਵੀ ਵੀਰ ਨੇ 25 ਪਲੱਸ ਦੀ ਉਮੀਦ ਰੱਖੀ ਆ ਕਿ ਦੇ ਸਕਦੀ ਹੈ ਜੀ। ਤੇ ਇਹ ਤੁਹਾਨੂੰ ਦੁਬਾਰਾ ਤੋਂ ਵਿਖਾ ਦਿੰਦੇ, ਲੇਵਾ ਲਵਾ ਚੰਗਾ ਆ। ਤੇ ਵੀਰ ਜੀ, ਕੀ ਮੁੱਲ ਤੁਸੀਂ ਮੰਗਦੇ ਦਾ ਜੀ?
ਮੁੱਲ ਬਾਈ ਯਾਰ 75 ਕਰਦੇ ਆ ਜੀ।
ਅੱਛਾ, 75 ਕਰਦੇ ਆ। ਤੇ ਸੀਮਨ ਦਾ ਪਤਾ ਜੀ, ਜਿਹੜਾ ਬੱਚਾ ਜਿਹੜਾ ਮਗਰ ਆ?
ਸੀਮਨ ਜੀ ਹੈ ਤਾਂ ਚੰਗਾ ਸੀ, ਪਰ ਅਸੀਂ ਜੀ ਸੀਮਨ ਦਾ ਰਿਕਾਰਡ ਨਹੀਂ ਸਾਂਭਿਆ ਜੀ।
ਅੱਛਾ, ਸਾਂਭੇ ਨਹੀਂ ਗਿਆ ਰਿਕਾਰਡ ਜੀ। ਆਪ ਵਿਖਾਉਂਦੇ ਆ, ਮਗਰ ਵੱਛੀ ਆ, ਦੇ ਸਕਦੇ ਫੀਮੇਲ ਵੱਛੀ ਤੇ ਕਾਫੀ ਬੱਚੇ ਦੀ ਲੰਬਾਈ ਆ। ਤੇ ਜਿਹੜਾ ਜਨਮ ਵੀਰ ਨੂੰ ਸਾਂਭੂ ਵੱਛੀ ਨੂੰ, ਇੱਕ ਆਉਣ ਵਾਲੇ ਸਮੇਂ 'ਚ ਇੱਕ ਤੋਂ ਦੋ ਗਾਵਾਂ ਕਰ ਸਕਦਾ ਆ। ਤੇ ਬੋਡੀ ਸਕੋਰ ਦੀ ਵੱਛੀ ਚੰਗੀ ਲੱਗਦੀ ਆ। ਜਿਵੇਂ ਗਾਂ ਕ੍ਰਾਸ ਬਰੀਡ 'ਚ ਸੀ ਤੇ ਪਰ ਵੱਛੀ ਜਿਵੇਂ ਵੇਖਿਆ ਜਾਵੇ, ਵੱਛੀ ਨੇ ਬਿਲਕੁਲ ਪਿਓਰ ਕੱਢੀ ਹੈ, ਬਿਲਕੁਲ ਪਿਓਰ ਵੱਛੀ ਦਿੱਤੀ ਹੈ। ਵੱਛੀ ਦੀ ਕਾਫੀ ਚੰਗੀ ਲੰਬਾਈ ਆ, ਚੰਗੀ ਗਾਂ ਬਣੂਗੀ ਜੇ ਸੇਵਾ ਦੇ ਸਿਰ ਤੇ ਵੱਛੀ ਤਿਆਰ ਕੀਤੀ ਜਾਵੇ ਤਾਂ। ਬਾਕੀ ਵੀਰਾਂ ਨੇ ਤੁਹਾਨੂੰ ਮੁੱਲ ਤੇ ਦੱਸਤਾ ਆ ਤੇ ਇੱਕ ਇੱਕ ਵੈੜ ਹੋ ਰਿਹਾ, ਤੁਹਾਨੂੰ ਉਹਦੇ ਬਾਰੇ ਵੀ ਪੁੱਛ ਕੇ ਜਾਣਕਾਰੀ ਦਿੰਦੇ ਆ। ਵੀ ਜਿਹੜੀ ਆ ਦੂਜੀ ਵੈੜ ਆ ਕੀ ਵਿਖਾ ਰਹੇ ਵੀਡੀਓ 'ਚ ਆ, ਇਹਨੇ ਕਿੰਨਵੇਂ ਸੂਏ ਸੂਣਾ ਹੈ?
ਇਹਨੇ ਦੂਜਾ ਸੂਆ ਸੂਣਾ ਜੀ ਵੈੜ ਨੇ।
ਅੱਛਾ, ਦੂਜੇ ਸੂਏ ਸੂਣਾ ਜੀ।
ਹਾਂਜੀ।
ਤੇ ਪਹਿਲੇ ਸੂਏ ਤੁਹਾਡੇ ਕੋਲ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਹਿਲੇ ਸੂਏ ਜੇ 25 ਤੋਂ 28 ਦੇ ਅੰਦਰ ਅੰਦਰ ਚੱਲੀ ਹੈ ਜੀ।
ਅੱਛਾ, 25 ਤੋਂ 28 ਦਾ ਨਾਲ ਚੱਲੀ ਹੈ ਜੀ।
ਹਾਂਜੀ।
ਤੇ ਐਤਕੀ ਤੁਹਾਨੂੰ ਇਸ ਤੋਂ ਕਿੰਨੀ ਕੁ ਉਮੀਦ ਹੈ?
ਐਤਕੀ ਜੇ ਹਿਸਾਬ ਤੇ ਅਸੀਂ ਸਾਂਭੀ ਹੈ ਜੀ, ਸੰਭਾਈ ਕੀਤੀ ਹੈ, 35 ਪਲੱਸ ਦੁੱਧ ਚੱਲਣ ਦਾ ਰਿਕਾਰਡ ਬਣਦਾ ਜੀ ਇਹਦਾ।
ਅੱਛਾ, ਹਾਂ, ਜਿਵੇਂ ਤੁਹਾਡੀ ਸੰਭਾਈ ਆ ਲੱਗ ਵੀ ਰਿਹਾ ਆ ਸੇਵਾ ਤੋਂ, ਤੇ 35 ਪਲੱਸ ਨੂੰ ਤਕਰੀਬਨ ਚੱਲਣਾ ਵੀ ਚਾਹੀਦਾ ਆ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀਰਾਂ ਦੀ ਸੰਭਾਈ ਤੋਂ ਵੇਖਣ ਤੋਂ ਵੀ ਲੱਗ ਰਹੀ ਵੀਡੀਓ 'ਚ ਵੀ ਹਾਂ ਗਾਂ ਪੂਰੀ ਚੌੜੀ ਗਾਂ ਆ ਤੇ ਉਮੀਦ ਆ ਪੂਰਾ ਵੀ ਹਵਾਨਾ ਵੀ ਪੂਰਾ ਚੌੜਾ ਕੱਢੂਗੀ, ਵੀ ਚੰਗੇ ਫਾਰਮਰ ਦੇ ਵਿੱਚ ਹੱਥਾਂ 'ਚ ਜਾ ਵੜੇਗਾ ਤੇ ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਕਿ ਚੰਗਾ ਦੁੱਧ ਦੇਣ ਦੀ ਵੀ ਇਹ ਤੋਂ ਉਮੀਦ ਹੈ। ਤੇ ਤੁਸੀਂ ਇਹਦਾ ਕੀ ਰੇਟ ਮੰਗਦੇ ਦਾ ਜੀ?
ਇਹਦਾ ਜੀ 1.5 ਲੱਖ ਰੁਪਏ ਮੁੱਲ ਕਰਦੇ ਆ ਜੀ।
ਤੇ 1.5 ਲੱਖ ਮੁੱਲ ਕਰਦੇ ਜੀ।
ਹਾਂਜੀ।
ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
90415 30621।
90415 30621।
30621।
ਤੇ ਤੁਸੀਂ ਹਵਾਨੇ ਨੂੰ ਹੱਥ ਲਾ ਕੇ ਵਿਖਾਓਗੇ ਮਾੜਾ ਜਿਹਾ ਜੀ?
ਪੂਰੀ ਠੰਡੀ ਸੀਲ ਹੈ ਜੀ, ਕੋਈ ਚੱਕਰ ਨਹੀਂ।
ਲੋ ਜੀ, ਥਣਾ ਹੱਥ ਲਾਉਣ ਵਾਲੇ ਤੋਂ ਲੱਗਦਾ ਵੀ ਠੰਡੀ ਸੀਲ ਦਾ ਵੀ ਸਬੂਤ ਦਿੰਦੀ ਆ। ਤੇ ਇਹ ਸਕਰੀਨ ਤੇ ਨੰਬਰ ਚੱਲ ਰਿਹਾ ਆ, ਜਿਹੜੇ ਵੀਰਾਂ ਨੇ ਇਹ ਦੋਨੇ ਗਾਵਾਂ ਖਰੀਦਣੀਆਂ ਆ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।